ਆਵੇਂ ਕੌਮ ਦਾ ਮਸਲਾ ਆਇਆ ਖਾਲਸਾ ਪੰਥ ਦਾ ਮਸਲਾ ਆਇਆ ਪੰਜਾਬੀਆਂ ਦਾ ਮਸਲਾ ਆਇਆ ਕਿਸਾਨ ਦੀ ਗੱਲ ਆਈ ਹੈ ਗਰੀਬ ਦੀ ਗੱਲ ਆਈ ਹੈ ਜੇ ਲੜਾਈ ਲੜੀ ਸ਼ਰੋਮਣੀ ਅਕਾਲੀ ਦਲ ਨੇ ਜੇ ਤੁਸੀਂ ਪਿਛਲੇ 50 ਸਾਲ ਜਿਆਦਾ ਦੂਰ ਨਹੀਂ ਜਾਂਦੇ ਪਿਛਲੇ 50 ਸਾਲ ਨੂੰ ਆਪਾਂ ਦੇਖੀਏ ਪਿਛਲੇ 50 ਸਾਲ ਕਿਹੜੀ ਪਾਰਟੀ ਦੀਆਂ ਸਰਕਾਰਾਂ ਬਣੀਆਂ ਤੇ ਉਹਨੇ ਕੀ ਕੰਮ ਕੀਤੇ ਜੇ 50 ਸਾਲ ਪਿਛਲੇ ਦੇਖੋਗੇ ਤਕਰੀਬਨ 22-23 ਸਾਲ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਰਹੀ ਹੈ ਪੰਜਾਬ 'ਚ 10-12 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਕਤਵਾਦ ਦਾ ਟਾਈਮ ਸੀ 10 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਬਾਕੀ ਹੁਣ ਝਾੜੂ ਵਾਲੇ ਆਏ ਆ ਸੰਗਰੂਰ ਵਾਲਿਓ ਜਿਹੜੇ ਇੱਥੇ ਬਜ਼ੁਰਗ ਬੈਠੇ ਐ ਨੌਜਵਾਨਾਂ ਨੂੰ ਸ਼ਾਇਦ ਪਤਾ ਨਹੀਂ ਆ ਜਿੱਥੇ ਅੱਜ ਝੋਨਾ ਬੀਜੀ ਜਾਂਦੇ ਉਹ ਕਣਕ ਬੀਜਦੀ ਉੱਥੇ ਟਿੱਬੇ ਹੁੰਦੇ ਸੀ ਟਿੱਬੇ ਹੁੰਦੇ ਸੀ ਇੱਥੇ ਪੰਜਾਬ 'ਚ ਕੁਛ ਨਹੀਂ ਇੱਕ ਜ਼ਿਆਦਾ ਹੁੰਦਾ ਸੀ ਆ ਤਾਂ ਕਾਲੀ ਦਲ ਦੀ ਸਰਕਾਰਾਂ ਨੇ ਆ ਕੇ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਉਹਨਾਂ ਨੇ ਪੰਜਾਬ ਨੂੰ ਪੈਰਾਂ ਤੇ ਖੜਾ ਕਰਨਾ ਸ਼ੁਰੂ ਕੀਤਾ ਆ ਪਹਿਲੇ ਐਮਐਸਪੀ ਥੋੜੇ ਝੋਨੇ ਤੇ ਕਣਕ ਦੀ ਕੋਈ ਐਮਐਸਪੀ ਨਹੀਂ ਹੁੰਦੀ ਸੀ ਦੇਸ਼ ਆ ਤਾਂ ਆਕਾਲੀ ਦਲ ਨੇ ਉਹਦਾ ਮੋਰਚਾ ਲਾਇਆ 76 ਤੇ ਉਦੋਂ ਮੋਰਚਾ ਲਾ ਕੇ ਸੈਂਟਰ ਤੋਂ ਐਮਐਸਪੀ ਮਜਬੂਰ ਆ ਕਰਾਈ ਨਹੀਂ ਤਾਂ ਰੁੱਲਦੇ ਫਿਰਨਾ ਸੀ ਆ ਤੁਸੀਂ ਚਲੇ ਜਾਓ ਆਪਣੇ ਇੱਥੇ ਸਟੇਜ ਤੋਂ ਤੁਸੀਂ ਜੋ ਪਿੰਡ ਜਾਉਂਗੇ ਚਾਰੇ ਤਰਫ ਦੇਖਦੇ ਜਾਓ ਖੱਬੇ ਸੱਜੇ ਦੇਖਦੇ ਜਾਓ ਜੇ ਤੁਸੀਂ ਕੋਈ ਨਹਿਰ ਚੱਪਦੀ ਦੇਖੋਗੇ ਪਤਾ ਕਰਿਓ ਕਿਨੇ ਬਣਾਈ ਆ ਅਕਾਲੀ ਦਲ ਨੇ ਕੱਸੀਆਂ ਦੇ ਉੱਤੋਂ ਦੀ ਜਾਉਂਗੇ ਬਣਾਈਆਂ ਅਕਾਲੀ ਦਲ ਨੇ ਜਿੰਨੇ ਟਿਊਬਵਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਅਕਾਲੀ ਦਲ ਦੀਆਂ ਸਰਕਾਰਾਂ ਨੇ ਦਿੱਤੇ ਆ ਮੈਂ ਆਰਜੀਆਈ ਰੈਂਕੜਾਏ ਸੀ ਟੋਟਲ ਕਿੰਨੇ ਕਨੈਕਸ਼ਨ ਪੰਜਾਬ ਦੇ ਐ ਤੇ ਅਕਾਲੀ ਦਲ ਦੀ ਸਰਕਾਰਾਂ ਨੇ ਕਿੰਨੇ ਦਿੱਤੇ ਤਕਰੀਬਨ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ ਐ 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਪੱਕੇ ਖਾਲ ਪਹਿਲੇ ਕੱਚੇ ਖਾਲ ਹੁੰਦੇ ਸੀ ਪੱਕੇ ਖਾਲ ਬਣਾਉਣ ਦੀ ਸਕੀਮ ਵੀ ਬਾਦਲ ਸਾਹਿਬ ਦੀ ਸੀ ਅੰਡਰਗਰਾਊਂਡ ਪਾਈਪਾਂ ਪਾਉਣ ਦੀ ਸਕੀਮ ਵੀ ਬਾਦਲ ਸਾਹਿਬ ਦੀ ਸੀ ਪਹਿਲੇ ਥੋਡੀਆਂ ਫਸਲਾਂ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ ਆਹ ਤਾਂ ਬਾਦਲ ਸਾਹਿਬ ਨੇ ਫੋਕਲ ਪੁਆਇੰਟ ਸਕੀਮ ਲਿਆਂਦੀ ਪਿੰਡਾਂ ਵਿੱਚ ਤੇ ਮੰਡੀਆਂ ਪਿੰਡ-ਪਿੰਡ ਬਣਾਉਣੀਆਂ ਸ਼ੁਰੂ ਕੀਤੀਆਂ ਆ ਜਿੰਨੀਆਂ ਮੰਡੀਆਂ ਬਣੀਆਂ ਉਹ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਬਣੀਆਂ ਆ ਆ ਜਿਹੜਾ ਟਰੈਕਟਰ ਹੈ ਤੁਹਾਡਾ ਇਹ ਤੇ ਟੈਕਸ ਲੱਗਦਾ ਹੁੰਦਾ ਸੀ ਤੇ ਬਾਦਲ ਸਾਹਿਬ ਦੀ ਪਹਿਲੀ ਸਰਕਾਰ ਆਈ ਉਹਨਾਂ ਨੇ ਕਿਹਾ ਤੇ ਜੱਟਾਂ ਦਾ ਗੱਟਾ ਟੈਕਸ ਮਾਫ ਕਰ ਦਿਓ ਤੁਸੀਂ ਲਿਸਟਾਂ ਲੈ ਲਓ ਕੀ ਕੀ ਕੀਤਾ ਜਿਹੜੇ ਗਰੀਬ ਜਨਤਾ ਇੱਕ ਇੱਕ ਚੀਜ਼ ਜੋ ਬਿਲ ਰਹੀ ਹੈ ਜਾਂ ਮਿਲਦੀ ਹੁੰਦੀ ਸੀ ਇੱਕ ਇੱਕ ਚੀਜ਼ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਸ਼ੁਰੂ ਕੀਤੀ ਗਰੀਬ ਜਨਤਾ ਨੂੰ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਬਾਦਲ ਸਾਹਿਬ ਦੀ ਸੀ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਪੈਨਸ਼ਨ ਸਕੀਮ ਬਾਦਲ ਸਾਹਿਬ ਦੀ ਸੀ 200 ਯੂਨਿਟ ਬਿਜਲੀ ਦੇ ਮਾਫ ਕਰਨੇ ਬਾਦਲ ਸਾਹਿਬ ਦੇ ਸੀ ਆਪਣੇ ਜਿਹੜੇ ਆਪਣੇ ਗਰੀਬ ਜਨਤਾ ਨੂੰ ਐਸੀ ਸਕਾਲਰਸ਼ਿਪ ਬੱਚਿਆਂ ਨੂੰ ਮੁਫਤ ਪੜਾਉਣ ਦੀ ਸਕੀਮ ਬਾਦਲ ਸਾਹਿਬ ਦੀ ਸੀ ਸਰਕਾਰੀ ਹਸਪਤਲਾਂ ਵਿੱਚ ਮੁਫਤ ਦਵਾਈ ਖਾਨੇ ਖੋਲਣੇ ਬਦਲ ਸਾਹਿਬ ਦੀ ਸਕੀਮ ਸੀ ਨੌਜਵਾਨਾਂ ਨੂੰ ਜਿੰਮ ਦੇਣੇ ਖੇਡਾਂ ਦਾ ਸਮਾਨ ਦੇਣਾ ਮੈਂ ਕਿਹਾ ਕਿੰਨੀਆਂ ਲਿਸਟਾਂ ਐ ਕੀ ਕੀ ਕਹੀ ਹੈ ਪਰ ਕੀ ਹੋਇਆ ਸਰਕਾਰਾਂ ਬਦਲ ਦਿੱਤੀਆਂ ਤੇ ਸਾਰੇ ਕੰਮ ਠੱਪ ਹੋ ਗਏ ਤੁਸੀਂ ਆ ਵੀ ਦੇਖ ਲਓ ਤੁਹਾਡੀ ਜ਼ਿੰਦਗੀ 'ਚ ਕਿੱਡਾ ਵੱਡਾ ਫਰਕ ਪਾਤਾ ਪਹਿਲੇ ਗਰਮੀਆਂ 'ਚ ਤੁਸੀਂ ਘਰੇ ਪੱਖੇ ਐ ਚਲਦੇ ਹੁੰਦੇ ਸੀ ਮੈਨੂੰ ਯਾਦ ਹੈ ਕਈਆਂ ਨੇ ਉਹ ਦੂਜੇ ਲਾਇ ਸੀ ਮੇਰੇ ਵੀ ਪੁਰਾਣੇ ਘਰ ਸੀ ਉਹ ਲੱਤਾਂ ਨਾਲ ਬੰਨ ਲੈਂਦੇ ਸੀ ਬਿਜਲੀ ਹੁੰਦੀ ਨਹੀਂ ਸੀ ਉਹ ਐਮ ਐਂ ਆਟ ਆਫ ਐਂ ਚੱਲਦਾ ਹੁੰਦਾ ਸੀ ਹਨੇਰੀਆਂ ਆਉਂਦੀਆਂ ਸੀ ਨਾ ਬਾਹਰ ਪੈ ਸਕਦੇ ਸੀ ਨਾ ਅੰਦਰ ਵੜ ਸਕਦੇ ਸੀ ਜੇ ਬਿਜਲੀ ਪੂਰੀ ਕੀਤੀ ਬਾਦਲ ਸਾਹਿਬ ਅਕਾਲੀ ਸਰਕਾਰ ਨੇ ਜਿੰਨੇ ਵੀ ਥਰਮਲ ਪਲੈਂਟ ਪੰਜਾਬ ਦੇ ਐ ਸੋ ਵੀਸ ਦੀ ਸਾਰੀ ਅਕਾਲੀ ਸਰਕਾਰਾਂ ਦੇ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਸਰਕਾਰ ਦੇ ਆ। ਤੇ ਅੱਜ ਤੁਸੀਂ ਦੇਖੋ ਤੁਸੀਂ ਸੁਨਾਮ ਤੋਂ ਬਠਿੰਡੇ ਜਾਣੇ ਹੋ। ਜਾਂ ਅਮਰਸਰ ਜਾਣੇ ਹੋ। ਜਲੰਧਰ ਜਾਣੇ ਹੋ, ਚੰਡੀਗੜ੍ਹ ਜਾਣੇ ਹੋ। ਪਠਾਨਕੋਟ ਜਾਣੇ ਹੋ। ਕਹਿ ਜੀਆਂ ਸੜਕਾਂ ਹੁੰਦੀਆਂ ਸੀ ਤਾਂ ਹੁਣ ਕਹਿ ਜੀਆਂ? ਆ ਸਾਰੇ ਉਹ 10 ਸਾਲਾਂ 'ਚ ਉਹ 10 ਸਾਲਾਂ 'ਚ 에어ਪੋਰਟ ਬਣਾਤੇ ਮੈਂ ਪੁੱਛਣਾ ਚਾਹਣਾ ਹੁਣ ਸਾਰਿਆਂ ਨੂੰ ਦੇਖੋ ਵੋਟਾਂ ਦਾ ਹੱਕ ਆਪਾਂ ਨੂੰ ਮਿਲਿਆ ਪਰ ਹੱਕ ਦਾ ਮਤਲਬ ਹੈ ਆਪਾਂ ਚੁਣੀਏ ਉਹ ਪਾਰਟੀ ਉਹ ਲੋਕ ਜਿਹੜੇ ਆਪਣੇ ਬਾਹ ਫੜਨ ਜਿਹੜੇ ਆਪਣੀ ਜ਼ਿੰਦਗੀ ਸੁਧਾਰਨ ਆਪਾਂ ਨੂੰ ਸਹੂਲਤਾਂ ਦੇਣ ਮੈਂ ਪੁੱਛਣਾ ਚਾਹਣਾ ਸਾਰਿਆਂ ਤੋਂ ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੇ 10-12 ਸਾਲ ਦੇ ਰਾਜ ਦੀ ਇੱਕ ਨਿਸ਼ਾਨੀ ਮੈਂ ਸਵਾਲ ਪੁੱਛਿਆ ਸੀ ਅਸੈਂਬਲੀ 'ਚ ਵੀ ਸ਼ਾਇਦ ਹੁੰਦਾ ਸਭ ਤੁਸੀਂ ਸੀਗੇ ਉੱਥੇ ਆਹ ਵੀ ਮੇਰੇ ਨਾਲ ਬੈਠੇ ਸੀ ਆਹ ਬਹਿ ਚੱਲ ਗਈ ਜੰਨੀ ਜਿਹੜਾ ਉਦੋਂ ਲੀਡਰ ਆਫ ਦਾ ਹਾਊਸ ਸੀ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਤੁਸੀਂ ਐਨੀ ਵੈਸਟ ਕਰੀ ਜਾਂਦੇ ਹੋ ਮੈਨੂੰ ਇੰਨੀ ਗੱਲ ਦੱਸ ਦਿਓ ਪੰਜ ਚੀਜ਼ਾਂ ਦੱਸ ਦਿਓ ਤੁਹਾਡੇ ਆਪਣੀ ਜ਼ਿੰਦਗੀ ਚ ਪੰਜਾਬ ਦੇ ਮੁੱਖ ਮੰਤਰੀ ਰਹੇ ਹੋ ਸਰਕਾਰਾਂ ਪੰਜ ਚੀਜ਼ਾਂ ਦੱਸ ਦਿਓ ਪੰਜ ਚੀਜ਼ਾਂ ਬੀਬੀ ਪਠੱਲ ਨੂੰ ਪੁੱਛਣ ਲੱਗ ਗਿਆ ਲਾਲ ਸਿੰਘ ਨੂੰ ਪੁੱਛਣ ਲੱਗ ਗਿਆ ਦੱਸੋ ਪੰਜ ਕਿਹੜੀਆਂ-ਕਿਹੜੀਆਂ ਆ ਉਹ ਇੱਕ ਦੂਜੇ ਨੂੰ ਪੁੱਛਦੇ-ਪੁੱਛਦੇ ਕਹਿੰਦੇ ਐ ਦੋ ਕੁ ਮਿੰਟ ਲਾ ਦੇ ਮੈਂ ਕਿਹਾ ਛੱਡੋ ਪੰਜ ਮੈਂ ਕਿਹਾ ਚਾਰ ਦੱਸ ਦਿਓ ਫਿਰ ਖੁਸਰ-ਬੁਸਰ ਕਰਨ ਲੱਗੇ ਮੈਂ ਕਿਹਾ ਤਿੰਨ ਦੱਸ ਦਿਓ ਅਖੀਰ ਮੈਂ ਵੀ ਹੱਕ ਗਿਆ ਮੈਂ ਕਿਹਾ ਇੱਕ ਤਾਂ ਦੱਸੋ ਤੇ ਚੰਨੀ ਖੜਾ ਹੋ ਗਿਆ ਹਾਂ ਸੜਕਾਂ ਤੇ ਪੈ ਚਲਾਏ ਆ ਸੀ ਹੁਣ ਆ ਆ ਗੱਲਾਂ ਹੁਣ ਤੀਜੀ ਝਾੜੂ ਵਾਲੇ ਆ ਗਏ ਹੁਣ ਝਾੜੂ ਵਾਲੇ ਇੱਕ ਸੰਗਰੂਰ ਵਾਲਿਓ ਮੈਂ ਤੁਹਾਡੇ ਹੱਥ ਬੋਨ ਕੇ ਬੇਨਤੀ ਕਰਦਾ ਤੁਸੀਂ ਇਹ ਜੇ ਇਨਕਲਾਬੀਓ ਤੁਸੀਂ ਬੰਦੇ ਨੂੰ ਹੀਰੋ ਵੀ ਬਣਾ ਦਿੰਦੇ ਹੋ ਮਿੰਟਾਂ 'ਚ ਜ਼ੀਰੋ ਵੀ ਕਰ ਦਿੰਦੇ ਹੋ ਸਹੀ ਬਣਦੇ ਆ ਜਿਹੜੀ ਸੀਟ ਹੈ ਸੰਗਰੂਰ ਕਿਹਾ ਜਾਂਦਾ ਸੀ ਖਾਲਸਾ ਪੰਥ ਦਾ ਗੜ ਅਕਾਲੀ ਦਲ ਦੇ ਸਾਰੇ ਐਮਐਲਏ ਇੱਥੋਂ ਜਿੱਦੇ ਹੁੰਦੇ ਸੀ ਆਪਾਂ ਆ ਗੱਲਾਂ ਜਾਣ ਲੱਗੇ ਇੰਨਾ ਲੋਕਾਂ ਦੇ ਏਜੰਸੀਆਂ ਵਿੱਚ ਪੈ ਗਈਆਂ ਹੁਣ ਜਿਹੜੇ ਆ ਲੋਕ ਜਿਨ੍ਹਾਂ ਨੇ ਝਾੜੂ ਬਣਾਇਆ ਤੁਸੀਂ ਪਿਛਲੀ ਵਾਰ ਆਪਾਂ ਉਮੀਦਵਾਰ ਨਹੀਂ ਦੇਖਿਆ ਆਪਾਂ ਇਕੱਲਾ ਝਾੜੂ ਦੇਖਿਆ ਕਈ ਹਲਕਿਆਂ 'ਚ ਤਾਂ ਲੋਕਾਂ ਨੂੰ ਆ ਹੀ ਨਹੀਂ ਪਤਾ ਐ ਐਮਐਲਏ ਕਿਹੜਾ ਐ ਉਹਨਾਂ ਨੇ ਤਾਂ ਇਕੱਲਾ ਝਾੜੂ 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 ਖਾਲਸਾ ਜੀ ਆਪਣੇ ਤੋਂ ਸਿਆਣੇ ਗੁਜਰਾਤੀ ਐ ਪਿਛਲੇ 35-40 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਜਿਤਾਉਂਦੇ ਲਗਾਤਾਰ ਆ ਝਾੜੂ ਵਾਲੇ ਵੀ ਗਏ ਸੀ ਉੱਥੇ ਠੱਗੀ ਮੰਨ ਪਰ ਉਹਨਾਂ ਨੇ ਗੱਲ ਸਿੱਧੀ ਕਹਿਦੀ ਸਾਨੂੰ ਸਾਰਾ ਕੁਝ ਦਿੱਤਾ ਹੀ ਮੋਦੀ ਨੇ ਅਸੀਂ ਕਿਉਂ ਤਜਰਬਾ ਕਰੀਏ ਇੱਥੇ ਪੰਜਾਬ 'ਚ ਦਿੱਤਾ ਹੀ ਥੋੜੀ ਆਪਣੀ پارٹی ਨੇ ਫੌਜ ਨੇ ਆਕਾਲੀ ਦਲ ਤੇ ਆਪਾਂ ਤਜਰਬੇ ਕਰਨੇ ਛੱਡ दिए ਅੱਜ ਹਾਲਾਤ ਕੀ ਆ ਪੰਜਾਬ 'ਚ ਨਸ਼ਾ ਘਰ ਘਰ ਫੈਲ ਗਿਆ ਹੈ ਮੈਂ ਐਸਐਸਪੀ ਨੂੰ ਪੁੱਛਿਆ ਮੇਰੇ ਨਾਲ ਉਦੋਂ ਸੀਗੇ ਅਫਸਰ ਕਈ ਤੇ ਉਹ ਐਸਐਸਪੀ ਬਣ ਗਏ ਮੈਂ ਉਹਨਾਂ ਨੂੰ ਕਿਹਾ ਨਸ਼ਾ ਇੰਨਾ ਕਿਉਂ ਹੈ ਉਹ ਕਹਿੰਦੇ ਅਸੀਂ ਕੀ ਕਰੀਏ ਸਾਡੇ ਮੁੱਖ ਮੰਤਰੀ ਨੇ ਕਿਹਾ ਕਿ ਜੋ ਐਮਐਲਏ ਕਹੂਗਾ ਉਹੀ ਕਰਨਾ ਹੈ ਤੇ ਐਮਐਲਏ ਨੇ ਸਾਨੂੰ ਕਿਹਾ ਕਿ ਆਹ ਬੰਦੇ ਨੂੰ ਹੱਥ ਨਹੀਂ ਲਾਉਣਾ ਜੋ ਮਰਜ਼ੀ ਕਰੀ ਜਾਣ ਮਹੀਨਾ ਲਈ ਜਾਂਦੇ ਆ 10 ਲੱਖ 5 ਲੱਖ 7 ਲੱਖ 10 ਲੱਖ 15 ਲੱਖ ਇੱਕ ਚੀਜ਼ ਦੱਸ ਦਿਓ ਉਦੋਂ بڑا ਹਰਾ ਪਿੰਡ ਕੱਢਦਾ ਹੁੰਦਾ ਸੀ ਹੁਣ ਕਿੱਥੇ ਹਰਾ ਪਿੰਡ ਉਦੋਂ ਕਹਿੰਦਾ ਸੀ ਸਿਕਿਉਰਟੀ ਬਾਕੀ ਪਾਰਟੀਆਂ ਲਈ ਜਾਂਦੀਆਂ ਹੁਣ ਤਾਂ ਤੁਸੀਂ ਦੇਖਿਆ ਜਿਹੜੇ ਪਿੰਡ ਜਾਂਦਾ ਨਾਲ ਦੇ ਚਾਰ ਪਿੰਡਾਂ ਨੂੰ ਕਰਫਿਊ ਲਾ ਦਿੰਦੇ ਐ ਸਹੀ ਮੈਨੇ ਤੇ

ਦੇ ਸੀ ਸਾਰੇ ਨਾਲ ਗੱਡੀਆਂ ਦੇ ਕਾਫਲਾ ਐ ਕੋਈ ਮੁੱਖ ਮੰਤਰੀ ਦੀ ਮਾਤਾ ਜੀ ਜਾਂਦੇ ਪਰ ਉਦੋਂ ਗੁੰਮਰਾਹ ਕਰਨਾ ਸੀ ਸ਼ਰਾਬ ਇੰਨੀ ਪੀਂਦਾ ਹੁਣ ਤੁਸੀਂ ਤੁਹਾਡੇ ਇੱਥੇ ਸੌਂ ਖਾਦੀ ਸੀ ਨਾ ਆਪਣੀ ਮਾਂ ਦੀ ਸੌਂ ਖਾਦੀ ਸੀ ਬਰਨਾਲੇ ਹੁਣ ਤੁਸੀਂ ਦੇਖੋ ਥੋੜਾ ਮੈਂਟਲ ਹੋ ਗਿਆ ਇਹ ਹੋਇਆ ਇੱਥੇ ਥਾਣੇਦਾਰ ਸਾਹਿਬ ਕਿੱਥੇ ਆ ਡੀਐਸਪੀ ਸਾਹਿਬ ਇੱਕ ਦੱਸਿਓ ਆਪਣਾ ਕਾਨੂੰਨ ਕੀ ਕਹਿੰਦਾ ਹੈ ਜੇ ਕੋਈ ਸ਼ਰਾਬ ਪੀ ਕੇ ਟਰੈਕਟਰ ਚਲਾਉਂਦਾ ਹੈ ਉਹਨੂੰ ਤੁਸੀਂ ਅੰਦਰ ਕਰਦੇ ਹੋ ਕਿ ਛੱਡ ਦਿੰਦੇ ਹੋ ਅੰਦਰ ਕਰਦੇ ਆ ਜੇ ਕੋਈ ਕਾਰ ਸ਼ਰਾਬ ਪੀ ਕੇ ਚਲਾਉਂਦਾ ਕੀ ਕਰਦੇ ਆ ਪੁਲਿਸ ਵਾਲੇ ਇੱਥੇ ਪੂਰੀ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਹੈ ਭਗਵੰਤ ਮਾਨ ਪੂਰੀ ਬੋਤਲ ਫਿਰੇ ਟਕਾ ਲੈਂਦਾ ਤੇ ਸਰਕਾਰ ਜਾਉਂਦਾ ਕੁਝ ਕਹਿੰਦੀ ਨਹੀਂ ਇਹਨੂੰ ਮੈਂ ਕਿਹਾ ਜਦੋਂ ਕਿਸੇ ਮਰਜ਼ੀ ਟਾਈਮ ਉਹ ਮਸ਼ੀਨ ਦੀ ਉਹਦੇ ਮੂੰਹ ਚ ਪਾ ਦਿਓ ਇਹ ਪੂਰਾ ਖੁੱਲ ਜਾਊਗੀ ਕੰਮ ਹੁਣ ਤੁਸੀਂ ਦੇਖਿਆ ਕੀ ਕੀਤਾ ਕਰਤੂਤਾਂ ਆਉਂਦੀਆਂ ਆ ਬਠਿੰਡੇ ਪਰਸੋ ਸ਼ਾਮ ਨੂੰ ਰੋਡ ਸ਼ੋਅ ਸੀ ਕੋਈ 8 8:30 ਵਜੇ ਪਹਿਲੇ ਤਾਂ ਆਉਂਦਾ ਨਹੀਂ ਸੀ ਉਹਨਾਂ ਨੇ ਕਿਹਾ ਜੀ ਇਕੱਠ ਹੋਇਆ ਪਿਆ ਆ ਗਿਆ ਗੱਡੀ ਦੇ ਉੱਤੇ ਚੜ ਗਿਆ ਬੋਨਟ ਦੇ ਭੰਗੜਾ ਪਾਉਣ ਲੱਗ ਗਿਆ ਫਿਰ ਇਹਨੂੰ ਜਾਦਾ ਚੜ ਗਈ ਫਿਰ ਉਹ ਸਪਾਈ ਨੂੰ ਗਿਆ ਬੋਤਲ ਫੜਾ ਪਾਣੀ ਦੀ ਵੀ ਆਪਣੇ ਸਿਰ ਤੇ ਪਾਤੀ ਪਾਣੀ ਕਿਨੇ ਆ ਵੀਡੀਓ ਦੇਖੀ ਐ ਦੇਖੀ ਐ ਨਾ ਹੁਣ ਐ ਜਾ ਮੁੱਖ ਮੰਤਰੀ ਕੀ ਆਪਾਂ ਕਵਾਂਗੇ ਸ਼ਰਮ ਨਹੀਂ ਆਉਂਦੀ ਆਪਾਂ ਨੂੰ ਕਹਿੰਦੇ ਮੁੱਖ ਮੰਤਰੀ ਆ ਤਾਂ ਹਾਲਾਤ ਐ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਸਾਰਿਆਂ ਨੂੰ ਖਾਲਸਾ ਜੀ ਅਕਾਲੀ ਦਲ ਥੋਡੀ ਫੌਜ ਹੈ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਤੇ ਆਪਣਾ ਕਿੰਨਾ ਵੱਡਾ ਨੁਕਸਾਨ ਹੋਇਆ ਕਿੰਨਾ ਵੱਡਾ ਨੁਕਸਾਨ ਹੋਇਆ ਦੇਖੋ ਸਭ ਤੋਂ ਵੱਡਾ ਨੁਕਸਾਨ ਬਸ ਥੈਂਕ ਯੂ ਬਾਦ ਬਾਦ ਥੈਂਕ ਯੂ ਥੈਂਕ ਯੂ ਅੱਛਾ ਮੈਂ ਬੇਨਤੀ ਕਰਨਾ ਚਾਹਣਾ ਹੈ ਦੇਖੋ ਇੰਨਾ ਵੱਡਾ ਨੁਕਸਾਨ ਕਰਤਾ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਸਭ ਤੋਂ ਵੱਡਾ ਨੁਕਸਾਨ ਅਸੀਂ ਆਪ ਬੀਜੇਪੀ ਨੂੰ ਲੱਤ ਮਾਰੀ ਕਿਸਾਨੀ ਕਾਤਰ ਮਿਨਿਸਟਰੀ ਨੂੰ ਲੱਤ ਮਾਰੀ ਆਪਾਂ ਕਿਸਾਨੀ ਸੰਘਰਸ਼ ਦੇ ਖਿਲਾਫ ਲੱਗੇ ਤੇ ਉਹਨਾਂ ਨੇ ਕੀ ਕੀਤਾ ਹੁਣ ਤੱਕ ਹਜ਼ੂਰ ਸਾਹਿਬ ਜਿਹੜਾ ਆਪਣਾ ਪਵਿੱਤਰ ਸਥਾਨ ਹੈ ਅੱਜ ਬੀਜੇਪੀ ਦੇ ਆਰਐਸਐਸ ਦੇ ਕੰਟਰੋਲ ਛੋ ਗਿਆ ਉਹਨਾਂ ਨੇ ਕਾਨੂੰਨੀ ਬਦਲ ਦਿੱਤਾ ਤਖਤ ਪਟਨਾ ਸਾਹਿਬ ਤੇ ਵੀ ਆਰਐਸਐਸ ਕਾਬੂ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅੱਜ ਆਰਐਸਐਸ ਕਾਬਜ ਆਏ ਹੁਣ ਉਹ ਫੈਸਲਾ ਕਰਦੇ ਆ ਤੇ ਜਿਹੜੀ ਸ਼ੋਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹ ਵੀ ਇਹਨਾਂ ਨੇ ਤੋੜਤੀ ਤੇ ਹਰਿਆਣਾ ਅਲੱਗ ਬਣਾਤਾ ਤੇ ਉਥੇ ਦਾदू ਔਰ ਵਰਗੇ ਜਿਹੜੇ ਕੌਮ ਦੇ ਗद्दारਾ ਨੂੰ ਜਿਹੜੇ ਆਰਐਸਐਸ ਦਾ ਜੁੜਿਆ ਉਹਨਾਂ ਨੂੰ ਸਮਝਾਦਾ ਆ ਆਪਣਾ ਨੁਕਸਾਨ ਹੋ ਗਿਆ ਕਦੋਂ ਜਾਗੋਂਗੇ ਜਦੋਂ ਆਪਣੇ ਉੱਤੇ ਚੜ ਗਏ ਅਕਾਲੀ ਸਰਕਾਰ ਹੁੰਦੀ ਆ ਬਾਰਡਰ ਵੀ ਸੀਲ ਕਰ ਸਕਦੇ ਸੀ ਆ ਭਗਵੰਤ ਮਾਨ ਤੇ ਮਮੇਸ਼ਾ ਇਕੱਠੇ ਹੋ ਗਏ ਐ ਸਿਲੈਕਸ਼ਨ ਤੋਂ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਬਣਾ ਰਿਆ ਆਮ ਆਦਮੀ ਪਾਰਟੀ ਪੰਜਾਬ ਜਿਵੇਂ ਮਰਾਸ਼ਾ ਵਿੱਚ ਸ਼ਿਵ ਸੈਨਾ ਤੋੜੀ ਸ਼ਰਧ ਪੁਆਰ ਦੀ ਪਾੜੀ ਤੋੜੀ ਬੀਜੇਪੀ ਨੇ ਉਵੇਂ ਇਹਨਾਂ ਗੱਲ ਹੋ ਗਈ ਐ ਆ ਬਾਰਡਰਸ ਇਹਨਾਂ ਨੇ ਸੀਲ ਕਰਾਇ ਇਕੱਠੇ ਰਲ ਕੇ ਤੁਸੀਂ ਦੇਖੋ ਆਪਣੇ ਸੂਬੇ ਦੇ ਉੱਤੇ ਬੰਬ ਸਿੱਟੇ ਗਏ ਅਤਰੂ ਗੈ ਸਿੱਟੇ ਗਏ ਇੱਥੇ ਮੁੰਡਿਆਂ ਨੂੰ ਚੱਕ ਕੇ ਲੈ ਕੇ ਗਏ ਗੋਲੀਆਂ ਚਲਾਈਆਂ ਜੇ ਤੁਹਾਡੀ ਫੌਜ ਕਾਲੀ ਦਿਲ ਨੂੰ ਤਗੜਾ ਹੁੰਦੀ ਸਰਕਾਰ ਹੁੰਦੀ ਤੁਹਾਡੀ ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ हिम्मत ਨਹੀਂ ਹੋਣੀ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਬਚਾ ਲੋ ਪੰਜਾਬ ਬਚਾ ਲੋ ਤਜਰਬੇ ਕਰਨੇ ਛੱਡ ਦਿਓ ਨਿਸ਼ਾਨਾ ਇੱਕ ਬਣਾਓ ਜੇ ਨਿਸ਼ਾਨਾ ਇੱਕ ਬਣਾ ਦਿਓ ਜੇ ਆਪਾ ਜੇ ਆਪਾਂ 92 ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਐ ਨੇ ਮਲੰਗਾਂ ਨੂੰ ਦੇ ਸਕਦੇ ਐ ਅਸੀਂ ਤਾਂ ਕੱਲੇ 13 ਹੀ ਪਾਰਲੀਮੈਂਟ ਮੰਗ ਰਹੇ ਹਾਂ ਤੁਸੀਂ ਕਰ ਦਿਓ 13 ਦੇ ਦਿਓ ਤੂੰ ਛੋਡੀ ਫੌਜ ਤੁਸੀਂ ਦੇਖੋਗੇ ਕਿਵੇਂ ਲੜਦੀ ਥੋੜੇ ਪਾਰਲੀਮੈਂਟ ਜਾ ਕੇ ਤੁਸੀਂ ਦੇਖਿਆ ਹੋਣਾ ਹਲੇ ਤਾਂ ਅਸੀਂ ਇਕੱਲੇ ਦੋ ਸੀ ਹਰ ਸਿਮਰਤ ਕੌਰ ਬਾਦਲ ਤੁਸੀਂ ਹੁਣੇ ਭਾਵੇਂ ਬੰਦੀ ਸਿਕਾਂ ਦੀ ਗੱਲ ਸੀ ਭਾਵੇਂ ਕਿਸਾਨੀ ਦੀ ਬੀਬੀ ਦੇਖਦੇ ਹੋ ਕਿਵੇਂ ਲੜਦੀ ਹੁੰਦੀ ਸੀ ਤੇ ਜਿਹੜੇ ਇੱਥੋਂ ਕਾਂਗਰਸ ਦੇ ਜਿੱਤ ਕੇ ਗਏ ਜਿਹੜੇ ਇੱਥੇ ਦੂਜੇ ਜਿੱਤ ਕੇ ਗਏ ਉਹ ਤਾਂ ਚੁੱਪ ਕਰਕੇ ਬਹਿੰਦੇ ਰਹਿੰਦੇ ਆ ਮਾडम ਕਹਿਣਾ ਚਾਹਣਾ ਹੈ ਆਪਣੇ ਆਪਣੇ ਐ ਤੁਹਾਡੀ ਫੌਜ ਹੈ ਤੁਹਾਡੇ ਵਿੱਚੋਂ ਨਿਕਲੇ ਆ ਪੂਰੀ ਜ਼ਿੰਦਗੀ ਬਾਦਲ ਸਾਹਿਬ ਨੇ ਸੇਵਾ ਕੀਤੀ ਅਕਾਲੀ ਦਲ ਨੇ ਸੇਵਾ ਕੀਤੀ ਬਾਦਲ ਸਾਹਿਬ ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ 70 ਸਾਲ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਤਾਂ ਮੁੱਖ ਮੰਤਰੀ ਬਣੇ ਬਾਦਲ ਸਾਹਿਬ ਪਹਿਲੇ ਜਿਵੇਂ ਝੁੰਦਾ ਸਾਹਿਬ ਹੈ ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ ਫਿਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਐਮ ਐਲ ਏ ਐਨੀ ਛੇਦੀ ਜਿਹੜਾ ਆਪਾਂ ਲੀਡਰ ਸੋਚਦੇ ਐ ਇੱਕਦਮ ਲੀਡਰ ਨਹੀਂ ਬਣ ਸਕਦਾ ਜੇ ਇੱਕਦਮ ਡੀਨਰ ਬਣਦਾ ਤੁਹਾਡੇ ਸਾਹਮਣੇ ਤਜਰਬਾ ਭਗਵੰਤ ਮਾਨ ਦਾ ਤੁਸੀਂ ਨਵਾਂ ਡਾਇਰੈਕਟਰ ਲੈ ਕੇ ਆਓ ਕਿਸੇ ਜਵਾਕ ਨੂੰ ਫੜਾ ਦੋਗੇ ਉਹਨੇ ਕੰਧ 'ਚ ਮਾਰਨਾ ਹੈ ਅਗ ਮਾਰਤਾ ਪੰਜਾਬ ਨੂੰ ਉਹਨੇ ਕੰਧ 'ਚ ਉਵੇਂ ਹੀ 70 ਸਾਲ ਦਾ ਤਜਰਬਾ ਚਾਹੀਦਾ ਆਪਣੀ ਲੀਡਰਸ਼ਿਪ ਤੁਹਾਡੇ ਵਿੱਚੋਂ ਨਿਕਲੀ ਹੈ ਬਹੁਤ ਇੱਥੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ 5-5 ਸਾਲ ਤੁਹਾਡੇ ਬਜ਼ੁਰਗਾਂ ਨੇ 5 ਸਾਲ 7 ਸਾਲ 10 ਸਾਲ ਜੇਲਾ ਕੱਟਿਆ ਹੈ ਪੰਥ ਖਾਤਰ ਬਹੁਤ ਹੋਣੇ ਇੱਥੇ ਤੁਹਾਡੇ ਘਰਾਂ ਜਾ ਕੇ ਦੇਖੋ ਬਹੁਤ ਘਰ ਹੋਣੇ ਆ ਜਿਨ੍ਹਾਂ ਵਿੱਚ ਬਾਦਲ ਸਾਹਿਬ ਦੀ ਆਪਣੀ ਫੋਟੋ ਨਾਲ ਕੁੰਡੇ ਘਰੇ ਹੋਣੀ ਹੈ ਘਰ ਕਰ ਰਹੇ ਆ ਪੂਰੀ ਜ਼ਿੰਦਗੀ ਰਹੇ ਆ ਆ ਹੁੰਦੀ ਹੈ ਪਾਰਟੀ ਆ ਹੁੰਦੀ ਹੈ ਲੀਡਰਸ਼ਿਪ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਅਖੀਰ ਚ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ ਆਪਣੇ ਕਿਸਾਨਾਂ ਨੂੰ ਜਾਨ ਨਹੀਂ ਦਿੱਤਾ ਬਾਰਡਰ ਸੀਲ ਕਰਕੇ ਬੰਬ ਸਿੱਟੇ 1 ਜੂਨ ਨੂੰ 1 ਜੂਨ ਨੂੰ ਆਪਾਂ ਵੀ ਪੰਜਾਬ ਦੇ ਬਾਰਡਰ ਸੀਲ ਕਰ ਦਿਓ ਇੱਕ ਵੀ ਵੋਟ ਦਿੱਲੀ ਵਾਲੀਆਂ ਪਾਰਟੀਆਂ ਨੂੰ ਦੇਣੀ ਆਪਣੀ ਪੰਜਾਬ ਦੀ ਪਾਰਟੀ ਨੂੰ ਦੇਣੀ ਹੈ ਇੱਕ ਵੀ ਵੋਟ ਦੂਜੀ ਗੱਲ ਦੂਜੀ ਗੱਲ ਨਾ ਭੁੱਲਿਓ ਪਹਿਲੀ ਜੂਨ ਕਿਹੜੀ ਤਰੀਕ ਹੈ ਕਿਸੇ ਨੂੰ ਪਤਾ ਪਹਿਲੀ ਜੂਨ ਕੀ 40 ਸਾਲ ਪਹਿਲੇ ਕੀ ਹੋਇਆ ਨੌਜਵਾਨੋ ਤੁਹਾਨੂੰ ਸ਼ਾਇਦ ਪਤਾ ਨਾ ਹੋਏ ਪਹਿਲੀ ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਤੇ ਟੈਂਕਾ ਤੋਪਾਂ ਦਾ ਹਮਲਾ ਕੀਤਾ ਪਹਿਲੀ ਜੂਨ ਅੱਜ ਤੱਕ ਇਨਸਾਫ ਨਹੀਂ ਮਿਲਿਆ ਪਹਿਲੀ ਜੂ 40 ਸਾਲ ਪਹਿਲੇ ਹਜ਼ਾਰਾਂ ਤੁਹਾਡੇ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਬੰਬਈ, ਦਿੱਲੀ 13 ਪਾ ਕੇ ਸਾਢੇ ਗਏ ਤੁਹਾਡੇ ਭੈਣ ਭਰਾ ਇੱਕ ਬੰਦਾ ਨਹੀਂ ਫੜਿਆ ਗਿਆ ਇਨਸਾਫ ਨਹੀਂ ਦਿੱਤਾ ਆ ਦਿੱਲੀ ਵਾਲੀ ਪਾਣੀ ਜੰਬਰ ਤੇ ਆਪਾਂ ਜੇ ਹੁਣ ਭੁੱਲ ਜਾਾਂਗੇ ਫਿਰ ਜਿਹੜਾ ਮੈਂ ਤੁਹਾਨੂੰ ਸਹੀ ਦੱਸਾਂ ਜਿਹੜਾ ਆਪਣਾ ਖਾਲਸਾ ਜੀ ਜਿਹੜਾ ਹੁਣ ਪਹਿਲੀ ਜੂ ਨੂੰ ਵੋਟ ਪਾਊਗਾ ਨਾ ਉਹਨਾਂ ਨੂੰ ਸਹੀ ਮੈਨੇ ਤੇ ਹਕੂਮਤ ਦਾ ਨਹੀਂ ਆਦਾ ਅਸੀਂ ਚੰਗੇ ਆ ਮਾੜੇ ਆ ਕਮੀਆਂ ਆ ਹੋ ਸਕਦੀ ਆ ਇਨਸਾਨ ਚ ਹੁੰਦੀਆਂ ਕਮੀਆਂ ਪਰ ਹੈ ਤਾਂ ਤੁਹਾਡੇ ਅਸੀਂ ਰਹਨੇ ਤੁਹਾਡੇ ਵਿੱਚ ਐਸ ਕਰਕੇ ਆਪਣੇ ਆ ਨੂੰ ਤਗੜਾ ਕਰ ਲੋ ਆਪਣੀ ਫੌਜ ਨੂੰ ਤਗੜਾ ਕਰ ਲੋ ਮੈਂ ਤੁਹਾਨੂੰ ਅੱਜ ਦੱਸ ਦਿੰਨਾ ਜਿਸ ਦਿਨ ਸਰਕਾਰ ਤੁਸੀਂ ਲਿਆਂਦੀ ਤੋਡੇ ਚਿਹਰਿਆਂ ਤੇ ਖੁਸ਼ੀਆਂ ਲਿਆਵਾਂਗੇ ਫਿਰ ਤੋਂ ਆਟਾ ਦਲ ਸ਼ੁਰੂ ਹੋ ਜੂਗਾ ਫਿਰ ਤੋਂ ਸ਼ਗਨ ਸ਼ੁਰੂ ਹੋ ਜਾਣਗੇ ਫਿਰ ਤੋਂ ਪੈਨਸ਼ਨ ਸ਼ੁਰੂ ਹੋ ਜੂਗੀ ਤੇ ਮੈਂ ਤੁਹਾਨੂੰ ਦੱਸਦਾ ਜਿਨ੍ਹਾਂ ਕੋਲੇ ਟਿਊਬਲ ਕਨੈਕਸ਼ਨ ਹੈ ਨਹੀਂ ਜਿਸ ਦਿਨ ਸਰਕਾਰ ਆਈ ਪਹਿਲਾ ਹੁਕਮ ਕਰੂੰਗਾ ਸਾਰਿਆਂ ਨੂੰ ਦੇ ਦੋ ਟਿਊਬਲ ਕਨੈਕਸ਼ਨ ਇਸ ਕਰਕੇ ਆਉਂਦਾ ਸਾਹਿਬ ਬੜੇ ਨੇਕ ਇਨਸਾਨ ਹੈ ਜ਼ਮੀਨ ਨਾਲ ਜੁੜੇ ਇਨਸਾਨ ਹੈ ਇੱਕ ਗਰੀਬ ਘਰ ਤੋਂ ਮੈਂ ਵਰਕਰ ਸੀ ਵਰਕਰ ਤੋਂ ਉੱਠ ਕੇ ਖੜੇ ਹੋਏ ਆ ਆ ਸਾਡੇ ਉਮੀਦਵਾਰ ਹੈ ਇਸ ਕਰਕੇ ਇਹਨਾਂ ਨੂੰ ਜਿੱਤਣ ਦਾ ਮਤਲਬ ਆਪਾਂ ਪੰਜਾਬ ਜਿੱਤੂਗਾ ਆਪਣੀ ਕੌਮਾਂਤ ਜਿੱਤੂਗਾ ਤੇ ਪੰਜਾਬ ਦੀ ਵਾਸਤੇ ਆਪਣੀ ਕੌਮ ਨੂੰ ਬਚਾਉਣ ਵਾਸਤੇ ਤੇ ਪੰਜਾਬ ਨੂੰ ਬਚਾਉਣ ਵਾਸਤੇ 13 ਦੀਆਂ 13 ਸੀਟਾਂ ਜਿਤਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ